जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंगा। विंध्य हिमाचल यमुना गंगा उच्छल जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
भारत माता की जय। भारत माता की जय। भारत माता की जय।
ਵਿਸ਼ਰਾਮ।
ਮੈਂ ਸਤਪਾਲ ਸੈਣੀ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੇਜੋਂ ਦੁਆਬਾ, ਹੁਸ਼ਿਆਰਪੁਰ ਜ਼ਿਲ੍ਹਾ। ਅਸੀਂ ਸਕੂਲ ਦੇ ਵਿੱਚ ਸਾਰੇ ਅਧਿਆਪਕ ਸਾਹਿਬਾਨ ਔਰ ਬੱਚਿਆਂ ਦੇ ਨਾਲ ਅੱਜ ਆਜ਼ਾਦੀ ਦਾ ਦਿਹਾੜਾ ਮਨਾਇਆ। ਸਾਡੇ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਹੋ ਗਏ ਔਰ ਅੱਜ ਅਸੀਂ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਜੈ ਹਿੰਦ। ਅੱਜ ਆਜ਼ਾਦੀ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਾ ਦੇਸ਼ ਜਿਹੜਾ ਹੈ ਅੱਜ ਆਜ਼ਾਦੀ ਦਿਵਸ ਮਨਾ ਰਿਹਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਤਿਰੰਗਾ ਝੰਡਾ ਜਿਹੜਾ ਫਹਿਰਾਉਂਦੇ ਹੈ ਇਸ ਦਿਨ। ਔਰ ਅੱਜ ਸਾਨੂੰ ਆਜ਼ਾਦ ਹੋਏ ਸਾਡੇ ਦੇਸ਼ ਨੂੰ 78 ਸਾਲ ਹੋ ਗਏ, 79ਵਾਂ ਜਿਹੜਾ ਹੈ ਅਸੀਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਤੁਹਾਨੂੰ ਪਤਾ ਹੈ, ਭਾਰਤ ਸਰਕਾਰ ਨੇ ਔਰ ਪੰਜਾਬ ਸਰਕਾਰ ਨੇ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਹੈ ਇੱਕ ਅਭਿਆਨ ਛੇੜਿਆ ਹੈ। ਤੁਸੀਂ ਸਾਰੇ ਬੱਚਿਆਂ ਨੇ ਜੋ ਤੁਹਾਡੇ ਅਧਿਆਪਕ ਸਾਹਿਬਾਨ ਗਾਈਡ ਕਰਦੇ, ਉਸ ਤਰ੍ਹਾਂ ਯੋਗਦਾਨ ਪਾਉਣਾ ਹੈ। ਕਿਸੇ ਬੱਚੇ ਨੇ ਵੀ ਨਸ਼ਿਆਂ ਦਾ ਸੇਵਨ ਨਹੀਂ ਕਰਨਾ ਹੈ। ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ, ਉਹਨਾਂ ਦੀ ਕਦਰ ਕਰਨੀ ਹੈ। ਉਹ ਜਿੱਥੇ ਤੁਹਾਨੂੰ ਰੋਕਦੇ, ਉੱਥੇ ਰੁਕਣਾ ਹੈ। ਬੜਿਆਂ ਦਾ ਸਤਿਕਾਰ ਕਰਨਾ, ਇਸ ਦੇਸ਼ ਦੇ ਨਿਰਮਾਣ ਦੇ ਵਿੱਚ ਹਿੱਸਾ ਪਾਉਣਾ ਹੈ। ਸੋ ਆਜ਼ਾਦੀ ਦਿਹਾੜੇ ਦੀਆਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। भारत माता की, भारत माता की, भारत माता की जय। ਹਿੰਦ, ਜੈ ਹਿੰਦ, ਜੈ ਭਾਰਤ। Thank you.